ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਮੂੰਗੀ ਦੀ ਦਾਲ ਦਾ ਹਲਵਾ, ਜਾਂ ਤੁਸੀਂ ਕੜਾਹ ਵੀ ਕਹਿ ਸਕਦੇ ਹੋ। ਬਿਲਕੁਲ ਹਲਵਾਈ ਸਟਾਈਲ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ, ਬਿਲਕੁਲ ਵਿਆਹ ਸ਼ਾਦੀਆਂ ਵਿੱਚ ਜਿਵੇਂ ਦਾ ਅਸੀਂ ਖਾਂਦੇ ਹਾਂ ਸੇਮ ਉਸੇ ਤਰੀਕੇ ਨਾਲ ਬਣ ਕੇ ਤਿਆਰ ਹੋਊਗਾ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਸਕੇ। ਕੜਾਹ ਬਣਾਉਣਾ ਸ਼ੁਰੂ ਕਰਦੇ ਹਾਂ। ਕੜਾਹ ਬਣਾਉਣ ਲਈ ਇੱਕ ਕੱਪ ਅਸੀਂ ਮੂੰਗੀ ਦੀ ਦਾਲ ਲਈ ਹੈ। ਇਹ ਬਿਨਾਂ ਛਿਲਕੇ ਤੋਂ ਹੁੰਦੀ ਹੈ ਜਿਹੜੀ ਮੂੰਗੀ ਦੀ ਦਾਲ, ਅਸੀਂ ਉਹ ਵਾਲੀ ਲਈ ਹੈ। ਤੇ ਪੌਣੀ ਕੌਲੀ ਅਸੀਂ ਇਹਦੇ ਵਿੱਚ ਚੀਨੀ ਦੀ ਪਾਵਾਂਗੇ। ਚੀਨੀ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ। ਤੇ ਇੱਕ ਕੱਪ ਹੀ ਅਸੀਂ ਇੱਕ ਕੌਲੀ ਜਿਹੜੇ ਵੀ ਤੁਸੀਂ ਨਾਪ ਕੇ ਲੈ ਰਹੇ ਹੋ ਉਹ ਅਸੀਂ ਦੇਸੀ ਘਿਓ ਦੀ ਲੈਣੀ ਆ। ਦੋ ਚਮਚ ਇਹਦੇ ਵਿੱਚ ਅਸੀਂ ਸੂਜੀ ਦੇ ਪਾਵਾਂਗੇ ਤੇ ਆਪਣੇ ਡਰਾਈ ਫਰੂਟ ਤੁਸੀਂ ਆਪਣੇ ਮਨਪਸੰਦ ਕੋਈ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਮੈਂ ਕਾਜੂ, ਬਦਾਮ ਤੇ ਥੋੜ੍ਹੀ ਜਿਹੀ ਕਿਸ਼ਮਿਸ਼ ਲਈ ਆ। ਜਿੰਨੀ ਅਸੀਂ ਦਾਲ ਲੈਣੀ ਆ ਉਹਦਾ ਚਾਰ ਗੁਣਾ ਅਸੀਂ ਦੁੱਧ ਪਾਵਾਂਗੇ ਇਹਦੇ ਵਿੱਚ। ਚਾਰ ਕੌਲੀਆਂ ਅਸੀਂ ਦੁੱਧ ਦੀਆਂ ਲੈਣੀਆਂ, ਇੱਕ ਕੌਲੀ ਅਸੀਂ ਦਾਲ ਦੀ ਲਈ ਆ, ਚਾਰ ਕੌਲੀਆਂ ਇਹਦੇ ਵਿੱਚ ਦੁੱਧ ਦੀ ਪਾਵਾਂਗੇ। ਦੁੱਧ ਦੀ ਥਾਂ 'ਤੇ ਤੁਸੀਂ ਇਹਦੇ ਵਿੱਚ ਪਾਣੀ ਵੀ ਪਾ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਦਾਲ ਨੂੰ ਧੋ ਕੇ ਤਿਆਰ ਕਰਾਂਗੇ। ਇੱਕ ਖੁੱਲ੍ਹੇ ਬਰਤਨ ਵਿੱਚ ਦਾਲ ਨੂੰ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਸਲ ਮਸਲ ਕੇ ਧੋ ਲਵਾਂਗੇ ਪਾਣੀ ਪਾ ਕੇ, ਤਾਂ ਕਿ ਜਿਹੜਾ ਇਹਦੇ ਉੱਪਰ ਚ ਪਾਊਡਰ ਲੱਗਿਆ ਵਾ ਹੁੰਦਾ ਦਾਲ ਦੇ ਉੱਪਰ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਜਿਹੜੀ ਵੀ ਗੰਦਗੀ ਲੱਗੀ ਹੁੰਦੀ ਹੈ ਦਾਲ ਦੇ ਉੱਪਰ ਉਹ ਚੰਗੀ ਤਰ੍ਹਾਂ ਅਸੀਂ ਦੋ ਤਿੰਨ ਵਾਰ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਕੇ ਇੱਕ ਛਾਲਣੀ ਵਿੱਚ ਇੱਦਾਂ ਰੱਖ ਲੈਣਾ ਤਾਂ ਕਿ ਇਹਦਾ ਪਾਣੀ ਜਿਹੜਾ ਉਹ ਸਾਰਾ ਹੇਠ ਨੂੰ ਨਿਚੜ ਜਾਵੇ। ਇੱਕ ਕਿਚਨ ਟਾਵਲ ਦੇ ਉੱਪਰ ਜਾਂ ਤੁਸੀਂ ਕੋਈ ਵੀ ਟਾਵਲ ਲੈ ਕੇ ਉਹਦੇ ਉੱਪਰ ਇਹਨੂੰ ਦਾਲ ਨੂੰ ਚੰਗੀ ਤਰ੍ਹਾਂ ਸੁਕਾ ਸਕਦੇ ਹੋ। ਇਸ ਤਰੀਕੇ ਨਾਲ ਇਹਦਾ ਜਿਹੜਾ ਪਾਣੀ ਆ ਉਹ ਚੰਗੀ ਤਰ੍ਹਾਂ ਸੁੱਕ ਜਾਂਦਾ ਆ। ਜਾਂ ਤੁਸੀਂ ਪਲੇਟ ਵਿੱਚ ਪਾ ਕੇ ਇਹਨੂੰ ਥੋੜ੍ਹੀ ਦੇਰ ਲਈ ਪੰਜ ਮਿੰਟ ਲਈ ਪੱਖੇ ਦੀ ਹਵਾ ਵਿੱਚ ਵੀ ਰੱਖ ਸਕਦੇ ਹੋ ਤਾਂ ਕਿ ਜਿਹੜਾ ਪਾਣੀ ਆ ਉਹ ਚੰਗੀ ਤਰ੍ਹਾਂ ਸੁੱਕ ਜਾਵੇ। ਜ਼ਿਆਦਾ ਅਸੀਂ ਨਹੀਂ ਸੁਕਾਉਣੀ, ਸਿਰਫ ਥੋੜ੍ਹਾ ਹੀ ਪਾਣੀ ਸੁਕਾਉਣਾ ਇਹਦਾ। ਪਾਣੀ ਸਾਡਾ ਸੁੱਕ ਚੁੱਕਿਆ ਆ। ਹੁਣ ਇੱਕ ਪੈਨ ਵਿੱਚ ਅਸੀਂ ਸਾਰੀ ਦਾਲ ਨੂੰ ਜਿਹੜਾ ਉਹ ਪਾ ਲਵਾਂਗੇ। ਪੰਜ ਮਿੰਟ ਲਈ ਇਹਨੂੰ ਸਲੋ ਗੈਸ 'ਤੇ ਅਸੀਂ ਚੰਗੀ ਤਰ੍ਹਾਂ ਚਲਾਉਂਦੇ ਹੋਏ ਸੁਕਾ ਲੈਣਾ ਆਪਣੀ ਦਾਲ ਨੂੰ। ਇਸ ਤਰੀਕੇ ਨਾਲ ਦੇਖੋ ਬਹੁਤ ਜਲਦੀ ਜਿਹੜਾ ਆਪਣਾ ਕੜਾਹ ਬਣਾ ਬਣ ਕੇ ਤਿਆਰ ਹੁੰਦਾ ਆ ਮੂੰਗੀ ਦੀ ਦਾਲ ਦਾ। ਇਹ ਸਭ ਤੋਂ ਸੌਖਾ ਤਰੀਕਾ ਕੜਾਹ ਬਣਾਉਣ ਦਾ। ਇਹਨੂੰ ਪੰਜ ਮਿੰਟ ਲਈ ਲਗਾਤਾਰ ਚਲਾਉਂਦੇ ਹੋਏ ਭੁੰਨ ਲਾਂਗੇ, ਲਗਾਤਾਰ ਚਲਾਉਂਦੇ ਹੋਏ ਭੁੰਨਣਾ ਤਾਂ ਕਿ ਹਰ ਇੱਕ ਦਾਣਾ ਜਿਹੜਾ ਇੱਕ ਇਹਦਾ ਚੰਗੀ ਤਰ੍ਹਾਂ ਉਹ ਸੁੱਕ ਕੇ ਤਿਆਰ ਹੋ ਜਾਵੇ, ਚੰਗੀ ਤਰ੍ਹਾਂ ਭੁੰਨ ਹੋ ਜਾਵੇ। ਜੇ ਤੁਸੀਂ ਕੜਾਹ ਬਣਾਉਣ ਲਈ ਇਹ ਮਟੀਰੀਅਲ ਪਹਿਲਾਂ ਬਣਾ ਕੇ ਤਿਆਰ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਦਾਲ ਨੂੰ ਧੋ ਕੇ ਇਸ ਤਰੀਕੇ ਨਾਲ ਇਹਨੂੰ ਏਅਰ ਟਾਈਟ ਡੱਬੇ ਵਿੱਚ ਪਾ ਕੇ ਪੀਸ ਕੇ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਕੜਾਹ ਬਣਾਉਣਾ ਹੋਵੇ ਤਾਂ ਇਹਨੂੰ ਲੈ ਕੇ ਤੁਸੀਂ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਲਰ ਕਾਫੀ ਚੇਂਜ ਹੋ ਚੁੱਕਿਆ। ਹੁਣ ਇਹਨੂੰ ਠੰਡਾ ਹੋਣ ਤੋਂ ਰੱਖ ਰੱਖ ਦਾਂਗੇ। ਠੰਡਾ ਹੋਣ ਤੋਂ ਬਾਅਦ ਇਹਨੂੰ ਅਸੀਂ ਮਿਕਸੀ ਜਾਰ ਵਿੱਚ ਨੂੰ ਬਰੀਕ ਪਾਊਡਰ ਤਿਆਰ ਕਰ ਲਾਂਗੇ।
ਠੰਡਾ ਹੋਣ ਤੋਂ ਬਾਅਦ ਹੀ ਇਹਨੂੰ ਪੀਸਣਾ ਆ, ਪਹਿ ਗਰਮ ਨੂੰ ਨਹੀਂ ਪੀਸਣਾ ਹੈਗਾ। ਇਸ ਤਰੀਕੇ ਦਾ ਪਾਊਡਰ ਤਿਆਰ ਕਰ ਲਾਂਗੇ। ਹੁਣ ਗੈਸ 'ਤੇ ਇੱਕ ਕੜਾਹੀ ਰੱਖਾਂਗੇ। ਕੜਾਹੀ ਜਿਹੜੀ ਤੁਸੀਂ ਲੈਣੀ ਉਹ ਭਾਰੇ ਤਲੇ ਵਾਲੀ ਹੀ ਲਿਓ ਜਾਂ ਤੁਸੀਂ ਨੋਨ ਸਟਿੱਕੀ ਵੀ ਲੈ ਸਕਦੇ ਹੋ। ਦੋ ਚਮਚ ਇਹਦੇ ਵਿੱਚ ਅਸੀਂ ਪਹਿਲਾਂ ਦੇਸੀ ਘਿਓ ਦੇ ਪਾਵਾਂਗੇ। ਪਹਿਲਾਂ ਅਸੀਂ ਆਪਣੇ ਡਰਾਈ ਫਰੂਟ ਨੂੰ ਭੁੰਨ ਕੇ ਤਿਆਰ ਕਰਾਂਗੇ। ਦੋ ਸੈਕਿੰਡ ਲਈ ਅਸੀਂ ਘਿਓ ਵਿੱਚ ਇਹਨਾਂ ਨੂੰ ਭੁੰਨ ਲੈਣਾ ਆ। ਤੁਸੀਂ ਡਰਾਈ ਫਰੂਟ ਇਹਦੇ ਵਿੱਚ ਕੋਈ ਵੀ ਪਾ ਸਕਦੇ ਹੋ ਜਾਂ ਤੁਸੀਂ ਡਰਾਈ ਫਰੂਟ ਤੋਂ ਬਿਨਾਂ ਵੀ ਇਹਨੂੰ ਬਣਾ ਸਕਦੇ ਹੋ ਬਿਲਕੁਲ ਸਿੰਪਲ ਤਰੀਕੇ ਨਾਲ। ਨਹੀਂ ਤੁਸੀਂ ਡਰਾਈ ਡਰਾਈ ਫਰੂਟ ਖਾਣਾ ਪਸੰਦ ਕਰਦੇ। ਉਸੇ ਘਿਓ ਵਿੱਚ ਅਸੀਂ ਸੂਜੀ ਨੂੰ ਭੁੰਨ ਕੇ ਤਿਆਰ ਕਰਾਂਗੇ। ਪਹਿਲਾਂ ਦੋ ਸੈਕਿੰਡ ਲਈ ਅਸੀਂ ਸੂਜੀ ਨੂੰ ਭੁੰਨ ਲੈਣਾ ਲਗਾਤਾਰ ਚਲਾਉਂਦੇ ਹੋਏ, ਕਿਉਂਕਿ ਸੂਜੀ ਨੂੰ ਭੁੰਨਣ ਵਿੱਚ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ। ਦਾਲ ਨੂੰ ਤਾਂ ਅਸੀਂ ਪਹਿਲਾਂ ਵੀ ਭੁੰਨ ਕੇ ਤਿਆਰ ਕੀਤਾ ਹੋਇਆ ਆ, ਸੂਜੀ ਬਿਲਕੁਲ ਕੱਚੀ ਆ। ਸੂਜੀ ਨੇ ਤੇ ਘਿਓ ਛੱਡਣਾ ਸ਼ੁਰੂ ਕਰਤਾ ਹੈ। ਹੁਣ ਇਸ ਟਾਈਮ 'ਤੇ ਅਸੀਂ ਆਪਣੀ ਦਾਲ ਪੀਸ ਕੇ ਰੱਖੀ ਸੀ, ਉਹ ਐਡ ਕਰ ਦਾਂਗੇ। ਘਿਓ ਅਸੀਂ ਹੌਲੀ ਹੌਲੀ ਕਰਕੇ ਐਡ ਕਰਾਂਗੇ, ਥੋੜ੍ਹਾ ਥੋੜ੍ਹਾ ਕਰਕੇ, ਜਿੰਨੀ ਜਿੰਨੀ ਸਾਨੂੰ ਲੋੜ ਹੋਊਗੀ। ਚੰਗੀ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਇਹਨੂੰ ਭੁੰਨ ਲੈਣਾ। ਥੋੜ੍ਹਾ ਜਿਹਾ ਦੋ ਚਮਚ ਘਿਓ ਇਹਦੇ ਵਿੱਚ ਹੋਰ ਐਡ ਕਰਾਂਗੇ ਅਸੀਂ। ਇਹਨੂੰ ਲਗਾਤਾਰ ਚਲਾਉਂਦੇ ਹੋਏ ਅਸੀਂ ਭੁੰਨ ਲਾਂਗੇ। ਜਦੋਂ ਤੱਕ ਇਹ ਸਾਡੀ ਦਾਲ ਹੈ ਘਿਓ ਛੱਡਣਾ ਨਾ ਸ਼ੁਰੂ ਕਰ ਦੇਵੇ, ਉਦੋਂ ਤੱਕ ਅਸੀਂ ਲਗਾਤਾਰ ਚਲਾਉਂਦੇ ਹੋਏ ਇਹਨੂੰ ਭੁੰਨਣਾ। ਬਿਲਕੁਲ ਸਲੋ ਗੈਸ 'ਤੇ ਹੀ ਅਸੀਂ ਪਕਾਉਣਾ ਹੈ, ਜ਼ਿਆਦਾ ਤੇਜ਼ ਆਂਚ 'ਤੇ ਨਹੀਂ ਪਕਾਉਣਾ। ਬਹੁਤ ਹੀ ਜ਼ਿਆਦਾ ਟੇਸਟੀ ਜਿਹੜਾ ਇਹ ਕੜਾਹ ਬਣ ਕੇ ਤਿਆਰ ਹੁੰਦਾ ਆ। ਬਹੁਤ ਹੀ ਜ਼ਿਆਦਾ ਆਸਾਨ ਤਰੀਕਾ ਹੈ ਕੜਾਹ ਬਣਾਉਣ ਦਾ। ਦੇਖੋ, ਤੁਸੀਂ ਦੇਖ ਸਕਦੇ ਹੋ ਦਾਲ ਨੇ ਘਿਓ ਛੱਡਣਾ ਸ਼ੁਰੂ ਕਰਤਾ ਆ, ਕਾਫੀ ਜ਼ਿਆਦਾ ਭੁੰਨ ਕੇ ਤਿਆਰ ਹੋ ਗਿਆ, ਕਲਰ ਵੀ ਕਾਫੀ ਬਰਾਊਨ ਹੋ ਚੁੱਕਿਆ ਇਹਦਾ। ਇਸ ਟਾਈਮ 'ਤੇ ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਪਾਣੀ ਦੇ ਛਿੱਟੇ ਮਾਰ ਕੇ ਦੇਖ ਲੈਣੇ ਆ। ਜੇ ਛਣ ਛਣ ਜਾਂਦੀ ਆਵਾਜ਼ ਆਉਂਦੀ, ਇਹਦਾ ਮਤਲਬ ਸਾਡੀ ਦਾਲ ਵੇਲੇ ਜਿਹੜੀ ਬਿਲਕੁਲ ਹੀ ਭੁੰਨ ਕੇ ਤਿਆਰ ਹੋ ਚੁੱਕੀ ਹੈ। ਅਤੇ ਪਾਣੀ ਪਾਉਣ ਨਾਲ ਜਿਹੜੀ ਇਹ ਦਾਣੇਦਾਰ ਕੜਾਹ ਬਣ ਕੇ ਤਿਆਰ ਹੁੰਦਾ ਹੈ। ਥੋੜ੍ਹਾ ਜਿਹਾ ਪਾਣੀ ਲੈ ਕੇ ਹੱਥ ਵਿੱਚ ਇਹਦੇ ਛਿੱਟੇ ਮਾਰ ਲੈਣ ਠੰਡੇ ਪਾਣੀ ਦੇ। ਇਸ ਟਾਈਮ 'ਤੇ ਅਸੀਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਦੁੱਧ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਹੀ ਐਡ ਕਰਨਾ ਆ। ਦੁੱਧ ਦੀ ਥਾਂ 'ਤੇ ਤੁਸੀਂ ਪਾਣੀ ਵੀ ਐਡ ਕਰ ਸਕਦੇ ਹੋ। ਪਾਣੀ ਨੂੰ ਗਰਮ ਕਰਕੇ ਉਹ ਤੁਸੀਂ ਐਡ ਕਰ ਦੇਣਾ ਇਹਦੇ ਵਿੱਚ। ਚਾਰ ਗੁਣਾ ਹੀ ਪਾਣੀ ਪਾਉਣਾ ਅਸੀਂ ਇਹਦੇ ਵਿੱਚ, ਜਿੰਨੀ ਅਸੀਂ ਦਾਲ ਲਈ ਉਹ ਤੋਂ ਚਾਰ ਗੁਣਾ ਹੀ ਅਸੀਂ ਦੁੱਧ ਐਡ ਕਰਾਂਗੇ। ਲਗਾਤਾਰ ਚਲਾਉਣਾ ਜਦੋਂ ਅਸੀਂ ਦੁੱਧ ਪਾਉਣਾ ਇਹਦੇ ਵਿੱਚ, ਕਿਉਂਕਿ ਜਦੋਂ ਅਸੀਂ ਦੁੱਧ ਪਾਉਂਦੇ ਹਾਂ ਤਾਂ ਦਾਲ ਫੁੱਲ ਕੇ ਕਾਫੀ ਜ਼ਿਆਦਾ ਡਬਲ ਹੋ ਜਾਂਦੀ ਹੈ। ਇਹ ਲਗਾਤਾਰ ਚਲਾਵਾਂਗੇ। ਇਹ ਅਸੀਂ ਬਿਨਾਂ ਕਿਸੇ ਫੂਡ ਕਲਰ ਤੋਂ ਬਣਾ ਕੇ ਤਿਆਰ ਕਰਾਂਗੇ। ਜੇ ਤੁਹਾਡੇ ਕੋਲ ਫੂਡ ਕਲਰ ਨਹੀਂ ਹੈ ਜਾਂ ਤੁਸੀਂ ਨਹੀਂ ਪਾਉਣਾ ਚਾਹੁੰਦੇ, ਤੁਸੀਂ ਇਹਦੇ ਵਿੱਚ ਕੇਸਰ ਦੇ ਦਾ ਧਾਗੇ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਕਲਰ ਵਧੀਆ ਆ ਜਾਂਦਾ ਹੈ। ਬਸ ਅਸੀਂ ਬਿਲਕੁਲ ਸਿੰਪਲ ਤਰੀਕੇ ਨਾਲ ਹੀ ਬਣਾ ਕੇ ਤਿਆਰ ਕਰਾਂਗੇ। ਇਸ ਟਾਈਮ 'ਤੇ ਅਸੀਂ ਇਹਦੇ ਵਿੱਚ ਚੀਨੀ ਐਡ ਕਰ ਦਾਂਗੇ। ਚੀਨੀ ਆਪਣੇ ਹਿਸਾਬ ਨਾਲ ਤੁਸੀਂ ਘੱਟ ਵੱਧ ਕਰ ਸਕਦੇ ਹੋ। ਲਗਾਤਾਰ ਚਲਾਉਣਾ ਇਹਨੂੰ ਅਸੀਂ, ਬਿਲਕੁਲ ਵੀ ਛੱਡਣਾ ਨਹੀਂ ਹੈਗਾ। ਜੇ ਤੁਸੀਂ ਨੋਨ ਸਟਿੱਕੀ ਕੜਾਹੀ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਬਿਲਕੁਲ ਨਹੀਂ ਚਿਪਕੂਗਾ, ਪਰ ਅਸੀਂ ਇੱਥੇ ਸਟੀਲ ਦੀ ਕੜਾਹੀ ਵਿੱਚ ਬਣਾ ਰਹੇ ਹਾਂ, ਥੋੜ੍ਹਾ ਜਿਹਾ ਚਿਪਕਣ ਲੱਗ ਜਾਂਦਾ ਆ। ਜਿੰਨਾ ਅਸੀਂ ਘਿਓ ਲਿਆ ਸੀ, ਅਸੀਂ ਸਾਰਾ ਇਹਦੇ ਵਿੱਚ ਐਡ ਕਰਤਿਆ ਆ, ਸਿਰਫ ਇੱਕ ਚਮਚ ਹੀ ਬਚਿਆ ਸੀਗਾ। ਦੇਖੋ, ਤੁਸੀਂ ਦੇਖ ਸਕਦੇ ਹੋ ਸਾਡਾ ਕੜਾਹ ਕਿੰਨਾ ਵਧੀਆ ਭੁੰਨ ਕੇ ਤਿਆਰ ਹੋਇਆ ਆ। ਘਿਓ ਛੱਡਣਾ ਸ਼ੁਰੂ ਕਰਤਿਆ ਆ ਇਹਨੇ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗਾ। ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਬਿਲਕੁਲ ਕੜਾਹੀ ਛੱਡਣੀ ਸ਼ੁਰੂ ਕਰਤੀ ਆ। ਇਹਦੇ ਵਿੱਚ ਜਿਹੜੇ ਡਰਾਈ ਫਰੂਟ ਅਸੀਂ ਭੁੰਨ ਕੇ ਰੱਖੇ ਸੀ, ਉਹ ਵੀ ਇਸ ਟਾਈਮ 'ਤੇ ਐਡ ਕਰ ਦਾਂਗੇ। ਡਰਾਈ ਫਰੂਟ ਨੂੰ ਜਾਂ ਤੁਸੀਂ ਪੀਸ ਕੇ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਬਿਨਾਂ ਕਲਰ ਤੋਂ ਬਣਾਇਆ, ਇਸ ਕਰਕੇ ਤੁਹਾਨੂੰ ਥੋੜ੍ਹਾ ਵਾਈਟ ਕਲਰ ਦਾ ਲੱਗ ਰਿਹਾ ਸੀ। ਜੇ ਤੁਸੀਂ ਕਲਰ ਪਾ ਕੇ ਬਣਾਉਂਗੇ ਤਾਂ ਬਿਲਕੁਲ ਹਲਵਾਈ ਸਟਾਈਲ ਬਣ ਕੇ ਤਿਆਰ ਹੋਊਗਾ, ਕਿਉਂਕਿ ਹਲਵਾਈ ਹੈ ਜਿਹੜਾ ਉਹ ਥੋੜ੍ਹਾ ਜਿਹਾ ਫੂਡ ਕਲਰ ਇਹਦੇ ਵਿੱਚ ਯੂਜ਼ ਕਰਦੇ ਆ, ਪਰ ਅਸੀਂ ਘਰੇ ਬਣਾ ਰਹੇ ਹਾਂ, ਬਿਲਕੁਲ ਵੀ ਕੋਈ ਕਲਰ ਦਾ ਯੂਜ਼ ਨਹੀਂ ਕਰਾਂਗੇ। ਇਸ ਤਰੀਕੇ ਨਾਲ ਦੇਖੋ ਸਾਰਾ ਕੜਾਹ ਬਣਾ ਕੇ ਤਿਆਰ ਕਰ ਲਿਆ। ਚੰਗੀ ਤਰ੍ਹਾਂ ਇਹ ਭੁੰਨ ਹੋ ਚੁੱਕਿਆ, ਬਿਲਕੁਲ ਕੜਾਹੀ ਛੱਡਣੀ ਸ਼ੁਰੂ ਕਰਤੀ ਇਹਨੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਵਾਲੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ। ਹੁਣ ਇਹਨੂੰ ਸਰਵ ਕਰਦੇ ਹਾਂ। ਪਹਿਲੀ ਵਾਰ ਆਏ ਹੋ ਚੈਨਲ ਤੋਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ।